ਪਟਿਆਲਾ ਭਾਰਤੀ ਪੰਜਾਬ ਸੂਬੇ ਦੇ ਦੱਖਣ ਪੂਰਬ ਵਿੱਚ ਸਥਿਤ ਇੱਕ ਸ਼ਹਿਰ, ਜ਼ਿਲ੍ਹਾ ਅਤੇ ਸਾਬਕਾ ਰਿਆਸਤ ਹੈ। ਇਹ ਸ਼ਹਿਰ ਪਟਿਆਲੇ ਜ਼ਿਲ੍ਹੇ ਦਾ ਪ੍ਰਸ਼ਾਸਨਿਕ ਕੇਂਦਰ ਹੈ। ਇਹ ਸ਼ਹਿਰ ਬਾਬਾ ਆਲਾ ਸਿੰਘ ਨੇ ਸਤਾਰਾਂ ਸੌ ਤਰੇਹਠ ਵਿੱਚ ਵਸਾਇਆ ਸੀ, ਜਿੱਥੋਂ ਇਸ ਦਾ ਨਾਂ ਆਲਾ ਸਿੰਘ ਦੀ ਪੱਟੀ ਅਤੇ ਮਗਰੋਂ ਪੱਟੀਆਲਾ ਅਤੇ ਫੇਰ ਪਟਿਆਲਾ ਪੈ ਗਿਆ। ਪਟਿਆਲਾ ਜ਼ਿਲ੍ਹੇ ਦੀਆਂ ਸੀਮਾਵਾਂ ਉੱਤਰ ਵਿੱਚ ਫਤਿਹਗੜ੍ਹ ਸਾਹਿਬ, ਰੂਪਨਗਰ ਅਤੇ ਚੰਡੀਗੜ੍ਹ ਨਾਲ, ਪੱਛਮ ਵਿੱਚ ਸੰਗਰੂਰ ਜ਼ਿਲ੍ਹੇ ਨਾਲ, ਪੂਰਬ ਵਿੱਚ ਅੰਬਾਲਾ ਅਤੇ ਕੁਰੂਕਸ਼ੇਤਰ ਨਾਲ ਅਤੇ ਦੱਖਣ ਵਿੱਚ ਕੈਥਲ ਨਾਲ ਲੱਗਦੀਆਂ ਹਨ। ਇਹ ਸਥਾਨ ਸਿੱਖਿਆ ਦੇ ਖੇਤਰ ਵਿੱਚ ਵੀ ਅੱਗੇ ਰਿਹਾ ਹੈ। ਉੱਤਰ ਭਾਰਤ ਦੇ ਪਹਿਲੇ ਡਿਗਰੀ ਕਾਲਜ ਮਹਿੰਦਰਾ ਕਾਲਜ ਦੀ ਸਥਾਪਨਾ ਅਠਾਰਾਂ ਸੌ ਪਝੱਤਰ ਵਿੱਚ ਪਟਿਆਲਾ ਵਿੱਚ ਹੀ ਹੋਈ ਸੀ। ਇਹ ਸ਼ਹਿਰ ਰਵਾਇਤੀ ਪੱਗ, ਪਰਾਂਦੇ, ਨਾਲੇ ਪਟਿਆਲਾ ਸ਼ਾਹੀ ਸਲਵਾਰ, ਪੰਜਾਬੀ ਜੁੱਤੀ ਅਤੇ ਪਟਿਆਲਾ ਪੈਗ ਲਈ ਵੀ ਪ੍ਰਸਿੱਧ ਹੈ। ਪਟਿਆਲਾ ਜ਼ਿਲ੍ਹਾ ਦੇ ਸਦਰ ਮੁਕਾਮ ਵਜੋਂ ਜਾਣੇ ਜਾਂਦੇ ਪਟਿਆਲਾ ਨਗਰ ਦਾ ਆਪਣਾ ਹੀ ਇਤਿਹਾਸ ਅਤੇ ਸੱਭਿਆਚਾਰ ਹੈ। ਸੰਨ ਉੱਨੀ ਸੌ ਅਠਤਾਲੀ ਈਸਵੀ ਤੱਕ ਪਟਿਆਲਾ ਰਿਆਸਤ ਦੀ ਰਾਜਧਾਨੀ ਰਿਹਾ ਹੈ ਅਤੇ ਉਸ ਤੋਂ ਬਾਅਦ ਸੰਨ ਉੱਨੀ ਸੌ ਛਪੰਜਾ ਈਸਵੀ ਤੱਕ ਇਹ ਪੈਪਸੂ ਸਰਕਾਰ ਦੀ ਰਾਜਧਾਨੀ ਬਣਿਆ ਰਿਹਾ ਹੈ। ਹੁਣ ਭਾਵੇਂ ਇਹ ਕੇਵਲ ਪਟਿਆਲੇ ਜ਼ਿਲ੍ਹੇ ਦਾ ਸਦਰ ਮੁਕਾਮ ਹੈ, ਪਰ ਇਸ ਦਾ ਆਪਣਾ ਹੀ ਸੱਭਿਆਚਾਰ ਪਿਛੋਕੜ ਹੈ ਅਤੇ ਅਨੇਕਾਂ ਖੇਤਰਾਂ ਵਿੱਚ ਇਸ ਦੀ ਝੰਡੀ ਕਾਇਮ ਹੈ। ਇਸ ਦੀ ਸਥਾਪਨਾ ਫੂਲਕੀਆਂ ਖਾਨਦਾਨ ਦੇ ਬਾਬਾ ਆਲਾ ਸਿੰਘ ਨੇ ਸੰਨ ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਕੀਤੀ। ਇਸ ਸਥਾਨ ਉੱਤੇ ਪਹਿਲਾਂ ਪੱਟਾਂ ਵਾਲਾ ਥੇਹ ਹੁੰਦਾ ਸੀ। ਬਾਬਾ ਆਲਾ ਸਿੰਘ ਨੇ ਸੰਨ ਸਤਾਰਾਂ ਸੌ ਤਰਵੰਜਾ ਈਸਵੀ ਵਿੱਚ ਸਨੌਰ ਪਰਗਨਾ ਦੇ ਚੁਰਾਸੀ ਪਿੰਡਾਂ ਨੂੰ ਆਪਣੇ ਅਧੀਨ ਕਰਕੇ ਥੇਹ ਵਾਲੀ ਥਾਂ ਉੱਤੇ ਪਹਿਲਾਂ ਕੱਚੀ ਗੜ੍ਹੀ ਬਣਵਾਈ ਅਤੇ ਦਸ ਸਾਲ ਬਾਅਦ ਸੰਨ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਕਿਲ੍ਹਾ ਮੁਬਾਰਕ ਦੀ ਨੀਂਹ ਰੱਖੀ। ਉਸ ਦਿਨ ਤੋਂ ਇਹ ਨਗਰ ਪਟਿਆਲਾ ਵਜੋਂ ਪ੍ਰਸਿੱਧ ਹੋ ਗਿਆ। ਕੁਝ ਵਿਦਵਾਨਾਂ ਦਾ ਵਿਚਾਰ ਹੈ ਕਿ ਇਹ ਨਾਂ ਪਟਿਆਲਾ ਦਾ ਸੰਯੁਕਤ ਸ਼ਬਦ ਹੈ। ਬਾਬਾ ਆਲਾ ਸਿੰਘ ਨੇ ਆਪਣੇ ਦੇਹਾਂਤ ਸੰਨ ਸਤਾਰਾਂ ਸੌ ਪੈਂਹਠ ਈਸਵੀ ਤੋਂ ਪਹਿਲਾਂ ਇੱਥੇ ਇੱਕ ਚੰਗਾ ਨਗਰ ਵਸਾ ਦਿੱਤਾ ਸੀ। ਆਪਣੀ ਰਿਆਸਤ ਦੀ ਰਾਜਧਾਨੀ ਵੀ ਬਰਨਾਲੇ ਤੋਂ ਇੱਥੇ ਬਦਲ ਲਈ ਸੀ। ਇਸ ਨਗਰ ਵਾਲੀ ਥਾਂ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਚਰਨ ਪਾਏ ਸਨ। ਸਿੱਖ ਇਤਿਹਾਸ ਅਨੁਸਾਰ ਜਦੋਂ ਗੁਰੂ ਤੇਗ ਬਹਾਦਰ ਜੀ ਸੈਫਾਬਾਦ ਬਹਾਦਰਗੜ੍ਹ ਵਿੱਚ ਠਹਿਰੇ ਹੋਏ ਸਨ, ਤਾਂ ਲਹਿਲ ਪਿੰਡ ਦਾ ਇੱਕ ਝਿਊਰ ਭਾਗ ਰਾਮ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਹੋਇਆ ਅਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ ਉਸ ਦੇ ਪਿੰਡ ਵਿੱਚ ਆਪਣੇ ਚਰਨ ਪਾਉਣ ਅਤੇ ਨਿਵਾਸੀਆਂ ਨੂੰ ਇੱਕ ਭਿਆਨਕ ਨਾਮੁਰਾਦ ਬਿਮਾਰੀ ਤੋਂ ਬਚਾਉਣ। ਗੁਰੂ ਜੀ ਲਹਿਲ ਪਿੰਡ ਆਏ ਅਤੇ ਇੱਕ ਟੋਭੇ ਦੇ ਕੰਢੇ ਬੋਹੜ ਦੇ ਰੁੱਖ ਹੇਠਾਂ ਬੈਠੇ। ਪਿੰਡ ਵਾਲਿਆਂ ਦੀ ਬਿਮਾਰੀ ਗੁਰੂ ਜੀ ਦੀ ਕਿਰਪਾ ਨਾਲ ਠੀਕ ਹੋ ਗਈ। ਗੁਰੂ ਜੀ ਦੀ ਬੈਠਣ ਵਾਲੀ ਥਾਂ ਉੱਤੇ ਹੁਣ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਬਣਿਆ ਹੋਇਆ ਹੈ।
ਗੁਰੂ ਜੀ ਦੀ ਆਮਦ ਦੀ ਯਾਦ ਵਿੱਚ ਪਹਿਲਾਂ ਇੱਥੇ ਰਾਜਾ ਅਮਰ ਸਿੰਘ ਨੇ ਇੱਕ ਬਾਗ ਲਗਵਾਇਆ ਅਤੇ ਨਿਹੰਗ ਸਿੰਘਾਂ ਦੇ ਸਪੁਰਦ ਕਰ ਦਿੱਤਾ। ਸੰਨ ਉੱਨੀ ਸੌ ਤੀਹ ਈਸਵੀ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਨੇ ਇੱਥੇ ਗੁਰਦੁਆਰਾ ਬਣਵਾਇਆ ਅਤੇ ਉਸ ਦਾ ਪ੍ਰਬੰਧ ਪਟਿਆਲਾ ਸਰਕਾਰ ਦੇ ਹਵਾਲੇ ਕਰ ਦਿੱਤਾ। ਪੈਪਸੂ ਬਣਨ ਤੇ ਇਸ ਦੀ ਵਿਵਸਥਾ ਧਰਮ ਅਰਥ ਬੋਰਡ ਨੂੰ ਸੌਂਪੀ ਗਈ। ਪੈਪਸੂ ਦੇ ਖਤਮ ਹੋਣ ਤੋਂ ਬਾਅਦ ਇਹ ਗੁਰੂ ਧਾਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਹੋ ਗਿਆ। ਹੁਣ ਇਸ ਗੁਰਦੁਆਰੇ ਦੀ ਨਵੀਂ ਇਮਾਰਤ ਬਣ ਚੁੱਕੀ ਹੈ। ਗੁਰੂ ਕਾ ਲੰਗਰ, ਸਰੋਵਰ ਅਤੇ ਰਿਹਾਇਸ਼ੀ ਕਮਰੇ ਵੀ ਗੁਰਦੁਆਰਾ ਪਰਿਸਰ ਵਿੱਚ ਬਣੇ ਹੋਏ ਹਨ। ਬਸੰਤ ਪੰਚਮੀ ਵਾਲੇ ਦਿਨ ਇੱਥੇ ਸਾਲਾਨਾ ਧਾਰਮਿਕ ਮੇਲਾ ਲੱਗਦਾ ਹੈ। ਇਸ ਨਗਰ ਵਿੱਚ ਦੂਜਾ ਗੁਰੂ ਧਾਮ ਗੁਰਦੁਆਰਾ ਮੋਤੀ ਬਾਗ ਹੈ। ਸਥਾਨਕ ਪਰੰਪਰਾ ਅਨੁਸਾਰ ਸੰਨ ਸੋਲਾਂ ਸੌ ਪਚੱਤਰ ਈਸਵੀ ਨੂੰ ਦਿੱਲੀ ਜਾਂਦੇ ਹੋਇਆਂ ਗੁਰੂ ਜੀ ਕੁਝ ਦੇਰ ਲਈ ਇਸ ਥਾਂ ਉੱਤੇ ਠਹਿਰੇ ਸਨ। ਇੱਥੇ ਉਦੋਂ ਬਿਲਕੁਲ ਜੰਗਲ ਹੁੰਦਾ ਸੀ। ਮਹਾਰਾਜਾ ਨਰਿੰਦਰ ਸਿੰਘ ਨੇ ਜਦੋਂ ਮੋਤੀ ਬਾਗ ਮਹਿਲ ਦਾ ਨਿਰਮਾਣ ਕਰਵਾਇਆ ਤਾਂ ਸੰਨ ਅਠਾਰਾਂ ਸੌ ਬਵੰਜਾ ਈਸਵੀ ਵਿੱਚ ਇਹ ਗੁਰਦੁਆਰਾ ਸਾਹਿਬ ਵੀ ਬਣਵਾਇਆ। ਹੁਣ ਇਸ ਦੀ ਨਵੀਂ ਇਮਾਰਤ ਬਣ ਚੁੱਕੀ ਹੈ। ਉੱਚੇ ਥੜੇ ਉੱਤੇ ਬਣੇ ਇਸ ਗੁਰਦੁਆਰੇ ਵਿੱਚ ਪਹਿਲਾਂ ਦਸਮ ਗ੍ਰੰਥ ਦੀ ਇੱਕ ਇਤਿਹਾਸਿਕ ਬੀੜ ਵੀ ਸੰਭਾਲੀ ਹੋਈ ਸੀ। ਇਸ ਦਾ ਪ੍ਰਬੰਧ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਾਲੀ ਕਮੇਟੀ ਹੀ ਕਰਦੀ ਹੈ। ਇੱਥੇ ਹਰ ਸਾਲ ਗੁਰੂ ਤੇਗ ਬਹਾਦਰ ਜੀ ਦੇ ਜਨਮ ਅਤੇ ਸ਼ਹਾਦਤ ਵਾਲੇ ਦਿਨਾਂ ਉੱਤੇ ਭਾਰੀ ਦੀਵਾਨ ਸਜਦੇ ਹਨ ਅਤੇ ਸੰਗਤਾਂ ਇਕੱਤਰ ਹੁੰਦੀਆਂ ਹਨ, ਮੇਲੇ ਲੱਗਦੇ ਹਨ। ਦੂਰੋਂ ਦੂਰੋਂ ਪੂਰੀ ਦੁਨੀਆ ਚੋਂ ਸੰਗਤਾਂ ਸ਼ਿਰਕਤ ਕਰਦੀਆਂ ਹੈ ਅਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੀਆਂ ਹਨ। ਤੇ ਦੋਸਤੋ, ਇਹ ਸੀ ਪਟਿਆਲੇ ਦਾ ਇਤਿਹਾਸ। ਤੇ ਆਜੋ ਹੁਣ ਆਪਾਂ ਜਾਣਦੇ ਹਾਂ ਕਿਲ੍ਹਾ ਮੁਬਾਰਕ ਦਾ ਇਤਿਹਾਸ। ਸੋ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਨੂੰ ਵਧੀਆ ਲੱਗੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਆਪਣੇ ਦੋਸਤਾਂ ਨਾਲ ਅੱਗੇ ਸ਼ੇਅਰ ਕਰੋਗੇ। ਆਜੋ ਜੀ। ਵੰਡੇ ਗਏ ਪੰਜਾਬ ਦੇ ਦੋ ਪ੍ਰਮੁੱਖ ਸ਼ਹਿਰਾਂ ਲਾਹੌਰ ਤੇ ਅੰਮ੍ਰਿਤਸਰ ਮਗਰੋਂ ਕੇਵਲ ਪਟਿਆਲਾ ਹੀ ਅਜਿਹਾ ਹੈ ਜਿਸ ਦੀ ਵਿਰਾਸਤ ਅਨੋਖੀ ਤੇ ਅਮੀਰ ਦਿੱਖ ਵਾਲੀ ਹੈ। ਇਸ ਸ਼ਹਿਰ ਦੇ ਬਾਨੀ ਬਾਬਾ ਆਲਾ ਸਿੰਘ ਨੇ ਬਾਰਾਂ ਫਰਵਰੀ ਸਤਾਰਾਂ ਸੌ ਤਰੇਹਠ ਨੂੰ ਕਿਲ੍ਹਾ ਮੁਬਾਰਕ ਦੀ ਨੀਂਹ ਰੱਖੀ ਸੀ। ਸ਼ਹਿਰ ਦਾ ਮੁੱਢ ਬੰਨ੍ਹਣ ਵਾਲੇ ਦਿਹਾੜੇ ਨੂੰ ਅੱਜ ਕੋਈ ਯਾਦ ਤੱਕ ਨਹੀਂ ਕਰਦਾ। ਪਟਿਆਲਾ ਜਿਹੜਾ ਵਿਕਾਸ ਅਤੇ ਸੁੰਦਰਤਾ ਦੀਆਂ ਕਈ ਪੁਲਾਂਘਾਂ ਮਗਰੋਂ ਅੱਜ ਵਿਰਾਸਤੀ ਦਿੱਖ ਦੀ ਮਿਸਾਲ ਹੈ, ਪਿੱਛੇ ਪਟਿਆਲਾ ਰਿਆਸਤ ਦਾ ਹੀ ਵਡਮੁੱਲਾ ਰੋਲ ਰਿਹਾ ਹੈ। ਬਾਬਾ ਆਲਾ ਸਿੰਘ ਦੀ ਦੂਰ ਅੰਦੇਸ਼ੀ ਦੀ ਬਦੌਲਤ ਪਟਿਆਲਾ ਸ਼ਹਿਰ ਪਟਿਆਲਾ ਰਿਆਸਤ ਦੀ ਸੰਨ ਸਤਾਰਾਂ ਸੌ ਪੈਂਹਠ ਤੋਂ ਦੇਸ਼ ਆਜ਼ਾਦ ਹੋਣ ਤੱਕ ਰਾਜਧਾਨੀ ਰਿਹਾ ਹੈ। ਉਹਨਾਂ ਨੇ ਇੱਥੇ ਸਤਾਰਾਂ ਸੌ ਸਤਵੰਜਾ ਵਿੱਚ ਇੱਕ ਕੱਚੀ ਗੜ੍ਹੀ ਉਸਾਰੀ ਸੀ। ਰਾਜਸੀ ਤੇ ਪ੍ਰਸ਼ਾਸਕੀ ਪੱਖ ਤੋਂ ਹੋਰ ਮਜ਼ਬੂਤ ਹੋਣ ਮਗਰੋਂ ਬਾਰਾਂ ਫਰਵਰੀ ਸਤਾਰਾਂ ਸੌ ਤਰੇਹਠ ਨੂੰ ਕਿਲ੍ਹਾ ਮੁਬਾਰਕ ਦੀ ਨੀਂਹ ਰੱਖੀ ਗਈ।
ਪੱਟੀ ਦੇ ਆਲੇ ਦੀ ਅੱਲ ਮਗਰੋਂ ਇਹ ਸ਼ਹਿਰ ਪਟਿਆਲਾ ਦੇ ਨਾਂ ਤੇ ਪ੍ਰਸਿੱਧ ਹੋਇਆ। ਪਹਿਲਾਂ ਬਾਬਾ ਆਲਾ ਸਿੰਘ ਨੇ ਆਪਣੀ ਰਾਜਧਾਨੀ ਕੁਝ ਚਿਰ ਬਰਨਾਲੇ ਵੀ ਰੱਖੀ, ਪਰ ਬਾਅਦ 'ਚ ਇਹ ਪਟਿਆਲਾ ਲੈ ਆਂਦੀ ਗਈ। ਦੇਸ਼ ਦੀਆਂ ਪ੍ਰਮੁੱਖ ਰਿਆਸਤਾਂ 'ਚੋਂ ਪਟਿਆਲਾ ਹੀ ਅਜਿਹੀ ਇਕੱਲੀ ਅਹਿਮ ਰਿਆਸਤ ਰਹੀ ਹੈ ਜਿਸ ਦੇ ਕੌਮਾਂਤਰੀ ਪੱਧਰ ਤੇ ਬਾਕੀ ਰਿਆਸਤਾਂ ਨਾਲੋਂ ਵੱਧ ਤੇ ਮਿਆਰੀ ਸੰਬੰਧ ਰਹੇ ਹਨ। ਅੰਦਰੂਨੀ ਕਿਲ੍ਹੇ ਅੰਦਰ ਵੱਡ ਆਕਾਰੀ ਇਮਾਰਤਾਂ ਜਿਹੜੀਆਂ ਭਵਨ ਉਸਾਰੀ ਦਾ ਕਮਾਲ ਸਨ। ਕਿਲ੍ਹਾ ਅੰਦਰੂਨ 'ਚ ਵੱਖ-ਵੱਖ ਚਿੱਤਰਕਾਰਾਂ ਦੇ ਚਿੱਤਰ ਹਨ। ਕਿਲ੍ਹੇ 'ਚ ਸਥਾਪਿਤ ਅਜਾਇਬ ਘਰ, ਜਿੱਥੇ ਹਥਿਆਰਾਂ ਦੀ ਗੈਲਰੀ ਹੈ, ਦੇ ਵਿਲੱਖਣ ਮੀਨਾਕਾਰੀ ਨਾਲ ਲਬਰੇਜ਼ ਛੱਤ ਹੈ। ਕਿਲ੍ਹਾ ਮੁਬਾਰਕ ਪਟਿਆਲਾ ਦੇ ਸੰਸਥਾਪਕ ਬਾਬਾ ਆਲਾ ਸਿੰਘ ਦੁਆਰਾ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਕਿਲ੍ਹਾ ਮੁਬਾਰਕ ਦੀ ਨੀਂਹ ਪੱਥਰ ਰੱਖਿਆ ਗਿਆ। ਇਸ ਦੇ ਆਲੇ ਦੁਆਲੇ ਹੀ ਪੂਰਾ ਸ਼ਹਿਰ ਵਸਿਆ ਹੋਇਆ ਹੈ। ਰਿਆਸਤਾਂ ਟੁੱਟਣ ਤੋਂ ਪਹਿਲਾਂ ਤੱਕ ਸ਼ਾਹੀ ਪਰਿਵਾਰ ਇਸ ਕਿਲ੍ਹੇ ਵਿੱਚ ਹੀ ਰਹਿੰਦਾ ਸੀ। ਕਿਲ੍ਹੇ ਅੰਦਰ ਬਣੇ ਰਿਆਸਤ ਦੇ ਦਰਬਾਰ ਹਾਲ ਵਿੱਚ ਇੱਕ ਮਿਊਜ਼ੀਅਮ ਬਣਿਆ ਹੋਇਆ ਹੈ, ਜਿਸ ਵਿੱਚ ਰਿਆਸਤ ਨਾਲ ਪੁਰਾਣੀਆਂ ਯਾਦਾਂ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਦੇ ਕੁਝ ਹਥਿਆਰ ਵੀ ਸੁਸ਼ੋਭਿਤ ਹਨ। ਕਿਲ੍ਹਾ ਅੰਦਰੂਨ ਆਪਣੇ ਆਪ ਵਿੱਚ ਪੁਰਾਣੀ ਹਸਤ ਤੇ ਸ਼ਿਲਪ ਕਲਾ ਦਾ ਨਮੂਨਾ ਹੈ। ਇਸ ਦੇ ਅੰਦਰ ਹੀ ਬਣੀ ਉਹ ਜੋਤ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਜਦੋਂ ਤੱਕ ਉਹ ਜੋਤ ਜਲਦੀ ਰਹੇਗੀ, ਉਦੋਂ ਤੱਕ ਹੀ ਪਟਿਆਲਾ ਦੀ ਹੋਂਦ ਬਰਕਰਾਰ ਰਹਿ ਸਕਦੀ ਹੈ, ਹਮੇਸ਼ਾ ਸੈਲਾਨੀਆਂ ਦੇ ਦਿਲ ਵਿੱਚ ਅਜੀਬ ਤਰ੍ਹਾਂ ਦੇ ਖਿਆਲ ਪੈਦਾ ਕਰਦੀ ਹੈ। ਕਿਲ੍ਹਾ ਮੁਬਾਰਕ ਪੁਰਾਣੀਆਂ ਰਿਆਸਤਾਂ ਦੇ ਕਿਲ੍ਹਿਆਂ ਵਿੱਚੋਂ ਇੱਕ ਹੈ। ਆਪਣੇ ਜ਼ਮਾਨੇ ਦੇ ਸੁਰੱਖਿਆ ਢਾਂਚੇ ਨੂੰ ਦੇਖਦੇ ਹੋਏ ਬਣਾਏ ਗਏ ਕਿਲ੍ਹਾ ਮੁਬਾਰਕ ਦੇ ਵੱਖ-ਵੱਖ ਹਿੱਸੇ, ਜਿਹੜੇ ਕਿ ਇੱਕ ਰਾਜ ਚਲਾਉਣ ਦੀਆਂ ਸਾਰੀਆਂ ਪ੍ਰਕਿਰਿਆਵਾਂ ਨੂੰ ਪੂਰਾ ਕਰਦੇ ਹਨ, ਉਹ ਜਿੱਥੇ ਪਹੁੰਚਣ ਵਾਲਿਆਂ ਦੇ ਦਿਲ ਵਿੱਚ ਹਮੇਸ਼ਾ ਉਤਸੁਕਤਾ ਪੈਦਾ ਕਰਦੇ ਹਨ। ਮਹਾਰਾਜਾ ਪ੍ਰਤਾਪ ਸਿੰਘ ਨੇ ਆਪਣੇ ਪਿਤਾ ਮਹਾਰਾਜਾ ਰਿਪੁਦਮਨ ਸਿੰਘ ਦੀ ਮੌਤ ਤੋਂ ਬਾਅਦ ਉੱਨੀ ਸੌ ਬਿਆਲੀ 'ਚ ਇਸੇ ਕਿਲ੍ਹੇ ਵਿੱਚ ਪਿਤਾ ਦੀ ਥਾਂ ਸਹੁੰ ਚੁੱਕੀ ਸੀ ਤੇ ਇਸ ਰਿਆਸਤ ਦਾ ਰਾਜ ਤਿਲਕ ਹੋਇਆ ਤੇ ਉਹ ਰਾਜਾ ਬਣਿਆ ਸੀ। ਸੋ ਦੋਸਤੋ, ਆਜੋ ਹੁਣ ਤੁਹਾਨੂੰ ਇਸ ਕਿਲ੍ਹੇ ਦੀ ਸਾਰੀ ਦਿੱਖ ਨਾਲ ਰੂਬਰੂ ਕਰਾਂਦੇ ਹਾਂ। ਆਜੋ ਮੇਰੇ ਨਾਲ ਦੇਖੀਏ ਕਿਲ੍ਹਾ ਮੁਬਾਰਕ, ਪਟਿਆਲੇ ਦੀ ਸ਼ਾਨ ਅਤੇ ਪਟਿਆਲੇ ਦੀ ਧਰੋਹਰ, ਸਾਡੇ ਪੰਜਾਬ ਦਾ ਵਿਰਸਾ, ਸਾਡੀ ਵਿਰਾਸਤ ਤੇ ਰਿਆਸਤ। ਇਹ ਹੈ ਦੋਸਤੋ ਪਟਿਆਲਾ ਕਿਲ੍ਹਾ ਮੁਬਾਰਕ ਦਾ ਐਂਟਰੀ ਗੇਟ ਤੇ ਦੇਖੋ ਪੁਰਾਣੇ ਸਮਿਆਂ ਦਾ ਹੀ ਬਣਿਆ ਹੋਇਆ ਹੈ, ਉਸੇ ਤਰ੍ਹਾਂ ਵਿਰਾਸਤ ਸੰਭਾਲ ਕੇ ਰੱਖੀ ਹੋਈ ਹੈ ਤੇ ਇਹਦੇ ਅੱਗੇ ਸੂਏ ਲਗਾਏ ਗਏ ਆ ਤਾਂ ਜੋ ਦੁਸ਼ਮਣ ਵਿਰੋਧੀ ਧਿਰ ਹਮਲਾ ਨਾ ਕਰ ਸਕੇ, ਕਿਉਂਕਿ ਹਾਥੀਆਂ ਨਾਲ ਟੱਕਰਾਂ ਮਰਵਾਇਆ ਕਰਦੇ ਸੀ ਉਸ ਸਮੇਂ ਦੇ ਵਿੱਚ ਜਦੋਂ ਗੇਟ ਧੱਕੇ ਨਾਲ ਖੋਲ੍ਹਿਆ ਜਾਂਦਾ ਸੀ। ਤੇ ਇਸ ਦੇ ਅੱਗੇ ਆ ਦੇਖੋ ਸਿਪਾਹੀਆਂ ਦੇ ਖੜਨ ਦੀ, ਬੋਡੀਗਾਰਡਾਂ ਦੇ ਖੜਨ ਦੀ, ਜਿਹੜੇ ਸਿਕਿਉਰਿਟੀ ਗਾਰਡ ਹੁੰਦੇ ਸੀ ਉਹਨਾਂ ਲਈ ਵੀ ਜਗ੍ਹਾ ਬਣਾਈ ਹੋਈ ਆ।
ਤੇ ਇਹਦੇ ਵਿੱਚ ਬਹੁਤ ਹੀ ਕਲਾਕ੍ਰਿਤੀ ਦਿਖਾਈ ਗਈ ਹੈ। ਇਹ ਜਿਹੜੀ ਕਲਾ ਏ, ਇਹ ਰਾਜਸਥਾਨ ਦੇ ਮਿਸਤਰੀਆਂ ਤੋਂ ਤੇ ਕਾਂਗੜੇ ਤੋਂ ਕਹਿੰਦੇ ਕਾਰੀਗਰ ਲਿਆਂਦੇ ਗਏ ਸੀ, ਜਿਨ੍ਹਾਂ ਨੇ ਆਪਣੇ ਹੱਥਾਂ ਨਾਲ ਇਸ ਕਿਲੇ ਨੂੰ ਇਹ ਦਿੱਖ ਦਿੱਤੀ ਆ। ਤੇ ਆ ਦੇਖੋ ਜੀ, ਬਹੁਤ ਖੂਬਸੂਰਤ ਢੰਗ ਨਾਲ ਬਣਾਇਆ ਗਿਆ। ਤੇ ਆ ਉੱਪਰ ਦੂਸਰੀ ਮੰਜ਼ਿਲ ਦੇ ਵਿੱਚ ਰਾਣੀ ਸਾਹਿਬਾ ਤੇ ਰਾਜਾ ਸਾਹਿਬ ਬੈਠ ਕੇ ਬਾਹਰ ਦਾ ਨਜ਼ਾਰਾ ਦੇਖਿਆ ਕਰਦੇ ਸਨ। ਤੇ ਜਦੋਂ ਸਭਾ ਭਾਰੀ ਹੋ ਜਾਂਦੀ ਸੀ, ਲੋਕਾਂ ਦਾ ਇਕੱਠ ਹੋ ਜਾਂਦਾ ਸੀ, ਤਾਂ ਇੱਥੋਂ ਹੀ ਉਹ ਸਾਰੇ ਫੈਸਲੇ ਕਰਦੇ ਸਨ, ਇੱਥੋਂ ਹੀ ਸਾਰੀ ਗੱਲਬਾਤ ਹੁੰਦੀ ਸੀ। ਤੇ ਆ ਬਾਹਰਲਾ ਹਿੱਸਾ ਹੈ ਜੀ ਕਿਲੇ ਦਾ ਜਿਹੜਾ ਤੁਸੀਂ ਦੇਖ ਰਹੇ ਸੀ। ਤੇ ਆਹ ਦੇਖੋ ਜੀ ਕਲਾਕਾਰੀ,
ਲੰਘ ਜਾਓ, ਲੰਘ ਜਾਓ ਵੀਰੇ, ਲੰਘ ਜਾਓ ਤੁਸੀਂ, ਕੋਈ
ਇਹ ਆ ਦੋਸਤੋ ਕਲਾਕਾਰੀ, ਦੇਖੋ ਉਹਨਾਂ ਸਮਿਆਂ ਦੀ ਕਲਾਕਾਰੀ, ਕਿਆ ਬਾਤ ਆ। ਸੋ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਦੋਸਤੋ, ਕਿਉਂਕਿ ਇਹ ਸਾਡਾ ਵਿਰਸਾ ਹੈ ਪੰਜਾਬ ਦਾ, ਸਾਡੀ ਵਿਰਾਸਤ ਆ, ਪਟਿਆਲਾ ਦੀ ਧਰੋਹਰ ਆ ਇਹ ਦੋਸਤੋ।
ਝੰਡਾ ਲੱਗਿਆ ਹੋਇਆ ਉਸ ਵਕਤ ਦਾ।
ਦੇਖੋ ਜੀ, ਇਹ ਸਾਰੀ ਕਲਾਕਾਰੀ ਹੈ ਜਿਹੜੀ ਹੱਥਾਂ ਨਾਲ ਕੀਤੀ ਗਈ ਹੈ। ਮੈਂ ਕੋਸ਼ਿਸ਼ ਕਰਦਾ ਕਿ ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰਾਂ। ਇਹ ਬਾਹਰਲਾ ਹਿੱਸਾ ਆ ਗਿਆ ਕਿਲੇ ਦਾ। ਤੇ ਦੇਖੋ ਜੀ, ਆਹ ਰੈਂਪ ਦਿੱਤਾ ਗਿਆ ਜੀ ਤੇ ਇਹ ਸਾਰਾ ਬਾਹਰਲਾ ਹਿੱਸਾ, ਉੱਪਰ ਖਿੜਕੀਆਂ। ਇਹ ਕਿਲਾ ਦਸ ਏਕੜ ਜ਼ਮੀਨ ਵਿੱਚ ਹੈ ਦੋਸਤੋ, ਤੇ ਜਿਹੜਾ ਇਹਦਾ ਵਰਗ ਸਕੁਅਰ ਆ ਜਿਹਦੇ ਵਿੱਚ ਕਿਲਾ ਬਣਿਆ ਹੋਇਆ, ਉਹ ਚਾਲੀ ਹਜ਼ਾਰ ਵਰਗ ਮੀਟਰ ਦੇ ਵਿੱਚ ਹੈ। ਤੇ ਆਹ ਦੇਖੋ ਜੀ, ਇਹ ਪੁਰਾਣੀਆਂ ਤੋਪਾਂ ਵੀ ਸੰਭਾਲ ਕੇ ਰੱਖੀਆਂ ਹੋਈਆਂ। ਸੈਲਾਨੀ ਟੂਰਿਸਟ ਆਉਂਦੇ ਆ ਤੇ ਇਸ ਚੀਜ਼ ਦੇ ਨਜ਼ਾਰੇ ਲੈਂਦੇ ਆ, ਦੇਖਦੇ ਆ। ਤੇ ਦੇਖੋ ਜੀ, ਤੋਪ ਵੀ ਮੈਂ ਤੁਹਾਨੂੰ ਬਿਲਕੁਲ ਕਲੋਜ਼, ਬਿਲਕੁਲ ਨੇੜੇ ਤੋਂ ਦਿਖਾ ਰਿਹਾ ਕਿ ਇੱਕ ਇੱਕ ਚੀਜ਼ ਇਸ ਤੋਪ ਦਾ ਇੱਕ ਇੱਕ ਡਿਜ਼ਾਈਨ ਤੁਹਾਨੂੰ ਦਿਖੇ। ਸੋ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਜੀ, ਕਮੈਂਟਾਂ 'ਚ ਆਪਣੇ ਸੁਝਾਅ ਜ਼ਰੂਰ ਦੇਣਾ ਕਿ ਕਿੱਦਾਂ ਲੱਗੀ ਵੀਡੀਓ। ਤੇ ਆ ਬਾਹਰਲੀ ਹਿੱਸਾ ਸਾਰਾ ਕਿਲੇ ਦਾ ਜੀ, ਬਹੁਤ ਖੂਬਸੂਰਤ ਦ੍ਰਿਸ਼ ਹੈ ਇੱਥੇ ਦਾ। ਤੇ ਆਹ ਦੇਖੋ ਦੋਸਤੋ, ਇਹ ਬੋਹੜ ਦੇ ਦਰਖਤ ਲੱਗੇ ਹੋਏ ਆ ਤੋਪਾਂ ਦੇ ਕੋਲ। ਤੇ ਇਹ ਹੈਗੀ ਹੈ ਜੀ ਦੂਸਰੀ ਤੋਪ। ਇੱਕ ਜਿਹੜੀ ਪਹਿਲਾਂ ਤੁਹਾਨੂੰ ਦਿਖਾਈ ਹੈ ਉਹ ਵੱਡੀ ਤੋਪ ਸੀ ਤੇ ਇਹ ਛੋਟੀ ਤੋਪ ਹੈ। ਦੇਖੋ, ਬਿਲਕੁਲ ਪਿਓਰ ਲੋਹੇ ਦੀ, ਬਹੁਤ ਮਜ਼ਬੂਤ ਲੋਹੇ ਦੀ ਇਹ ਬਣੀ ਹੋਈ ਹੈ। ਤੇ ਆਹ ਇਹਦੇ ਸਾਹਮਣੇ ਆ ਨਿੰਮ ਦਾ ਦਰਖਤ, ਜਿਹੜੇ ਅੱਜ ਸਾਨੂੰ ਦੇਖਣ ਨੂੰ ਵੀ ਨਹੀਂ ਮਿਲਦੇ।
ਦੇਖੋ ਜੀ, ਕਿਆ ਬਾਤ ਹੈ, ਬਹੁਤ ਖੂਬਸੂਰਤ ਨਜ਼ਾਰਾ ਰਿਹਾ, ਬਹੁਤ ਖੂਬਸੂਰਤ ਦ੍ਰਿਸ਼। ਤੇ ਵੀਡੀਓ ਨਾਲ ਬਣੇ ਰਹੋ ਦੋਸਤੋ। ਅਜੇ ਮੈਂ ਤੁਹਾਨੂੰ ਅੱਗੇ ਜਾ ਕੇ ਇਸ ਵੀਡੀਓ ਦੇ ਵਿੱਚ ਉਹ ਸੁਰੰਗਾਂ ਵੀ ਦਿਖਾਊਂਗਾ, ਜਿਹੜੀਆਂ ਸੁਰੰਗਾਂ ਦੇ ਵਿੱਚੋਂ ਹੋ ਕੇ ਪਟਿਆਲੇ ਤੋਂ ਬਾਹਰ ਸਿਪਾਹੀਆਂ ਨੂੰ ਭੇਜਿਆ ਵੀ ਜਾਂਦਾ ਸੀ, ਜਿਨ੍ਹਾਂ ਨੂੰ ਆਪਾਂ ਅੰਦਰੂਨੀ ਰਸਤੇ ਕਹਿ ਸਕਦੇ ਹਾਂ। ਉਹ ਪੰਜ ਬਣੀਆਂ ਹੋਈਆਂ ਜੀ ਇਸ ਕਿਲ੍ਹੇ ਦੇ ਬੈਕ ਸਾਈਡ, ਉਹ ਵੀ ਤੁਹਾਨੂੰ ਦਿਖਾਊਂਗਾ। ਤੇ ਆਹ ਦੇਖੋ ਜੀ, ਇਹ ਬੋਹੜ ਦਾ ਦਰਖਤ ਇਸ ਕਿਲ੍ਹੇ ਦੇ ਅੰਦਰ ਲੱਗਿਆ ਹੋਇਆ, ਜਿਹੜਾ ਉਹਨਾਂ ਸਮਿਆਂ ਦਾ ਹੀ ਹੈ। ਤੇ ਇਹਨੂੰ ਦਾੜ੍ਹੀ ਆ ਗਈ ਹੈ, ਜਿਹੜੀ ਧਰਤੀ ਦੇ ਵਿੱਚ ਦੁਬਾਰਾ ਜੜ ਬਣ ਚੁੱਕੀ ਹੈ ਉਹਦੀ। ਤੇ ਇਹ ਵੀ ਮੈਂ ਤੁਹਾਨੂੰ ਬਿਲਕੁਲ ਨਾਰਮਲੀ ਢੰਗ ਨਾਲ ਐਨ ਅੰਦਰ ਤੇ ਚੰਗੀ ਤਰ੍ਹਾਂ ਦਿਖਾਊਂਗਾ ਜੀ ਇਹਨੂੰ ਵੀ। ਸੋ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰੀ ਜਾਇਓ ਦੋਸਤੋ। ਦੇਖੋ, ਕਿਉਂਕਿ ਇਹ ਸਾਡੀ ਵਿਰਾਸਤ ਆ, ਸਾਡਾ ਵਿਰਸਾ ਏ। ਕਈ ਦੋਸਤ ਹੈਗੇ ਆ ਮੇਰੇ ਜਿਹੜੇ ਇੱਥੇ ਹਜੇ ਤੱਕ ਨਹੀਂ ਗਏ, ਸੋ ਉਹਨਾਂ ਤੱਕ ਵੀਡੀਓ ਪਹੁੰਚਦੀ ਕਰ ਦਿਓ। ਇਹ ਯਾਦਾਂ ਏ, ਇਹ ਸਾਡਾ ਵਿਰਸਾ, ਸਾਡੀ ਵਿਰਾਸਤ ਆ, ਰਿਆਸਤੀ ਸ਼ਹਿਰ ਆ ਇਹ ਪਟਿਆਲਾ। ਸੋ ਵੈਸੇ ਵੀ ਮੈਂ ਉਮੀਦ ਕਰਦਾ ਕਿ ਜਿਹੜੀ ਮੈਂ ਤੁਹਾਨੂੰ ਪਹਿਲਾਂ ਪਟਿਆਲੇ ਦਾ ਇਤਿਹਾਸ, ਗੁਰੂ ਸਾਹਿਬਾਨਾਂ ਦਾ ਇਤਿਹਾਸ, ਇਸ ਪਟਿਆਲੇ ਨਾਲ, ਇਸ ਰਿਆਸਤ ਨਾਲ, ਇਸ ਸ਼ਹਿਰ ਨਾਲ ਜੁੜਿਆ ਜਿਹੜਾ ਮੈਂ ਦੱਸਿਆ, ਆਪ ਜੀ ਨੂੰ ਜ਼ਰੂਰ ਵਧੀਆ ਲੱਗਿਆ ਹੋਵੇਗਾ। ਸੋ ਦੇਖੋ, ਇਹ ਇਹਦੇ ਵਿੱਚ ਜਿਹੜੇ ਵਰਕਰ ਆ, ਇੱਥੇ ਕੰਮ ਕਰਦੇ ਆ, ਉਹ ਰਹਿੰਦੇ ਆ ਸਾਈਡ ਪਰ। ਤੇ ਆਹ ਦੇਖੋ ਇਹਦੀਆਂ ਦੀਵਾਰਾਂ। ਇਹ ਉੱਥੇ ਜਦੋਂ ਮੈਂ ਸਰਚ ਕੀਤਾ ਥੋੜ੍ਹਾ ਜਿਹਾ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਜਿਹੜੇ ਡਿਜ਼ਾਈਨ ਆ, ਇਹ ਜਿਹੜਾ ਨਕਸ਼ਾ, ਇਹ ਰਾਜਸਥਾਨ ਦੇ ਕਿਲ੍ਹਿਆਂ ਚੋਂ ਅਤੇ ਕਾਂਗੜੇ ਦੇ ਕਿਲ੍ਹਿਆਂ ਚੋਂ ਲਿਆ ਗਿਆ। ਉਸ ਵਕਤ ਰਾਜਾ ਸਾਹਿਬ ਨੇ ਕਾਰੀਗਰ ਉੱਥੋਂ ਬੁਲਾਏ ਗਏ ਸੀ। ਤੇ ਆਹ ਸਾਈਡ ਪਰ ਇੱਕ ਰੈਸਟੋਰੈਂਟ ਬਣਿਆ ਹੋਇਆ ਜੀ। ਤੇ ਜਦੋਂ ਇੱਥੇ ਕਿਸੇ ਗਾਣੇ ਦੀ ਸ਼ੂਟਿੰਗ ਹੁੰਦੀ ਹੈ ਜਾਂ ਫਿਲਮਾਂ ਦੀ ਸ਼ੂਟਿੰਗ ਵੀ ਇੱਥੇ ਹੁੰਦੀ ਆ, ਤਾਂ ਉਹਨਾਂ ਵਾਸਤੇ ਇਹ ਕਮਰੇ ਬਣੇ ਹੋਏ ਆ ਸਾਈਡ ਪਰ, ਜਿਹੜੇ ਤੁਹਾਨੂੰ ਮੈਂ ਦਿਖਾਏ ਆ। ਸੋ ਦਿਖਾਉਂਦਾ ਦੁਬਾਰਾ ਫਿਰ। ਆ ਆਹ ਸਾਈਡ ਆ ਜਿਹੜੀ ਦੋਸਤੋ, ਇਹ ਉਹਨਾਂ ਵਾਸਤੇ ਕਮਰੇ ਜਿੱਦਾਂ ਕੋਈ ਕਿਰਾਏ ਤੇ ਲੈ ਲੈਂਦੇ ਆ, ਇਹ ਸ਼ੂਟਿੰਗ ਜਾਂ ਵੱਡੇ ਸੈਲੀਬ੍ਰਿਟੀ ਆਉਂਦੇ ਆ, ਇਹ ਉਹਨਾਂ ਲਈ ਆ। ਤੇ ਕਹਿੰਦੇ ਸਿੰਘ, ਉਹ ਇੱਕ ਫਿਲਮ ਆ ਜਿਹੜੀ ਅਜੇ ਦੇਵਗਨ ਦੀ, ਮੈਂ ਨਾਮ ਭੁੱਲ ਗਿਆ ਯਾਰ, ਸਿੰਘ ਆਫ ਸਰਦਾਰ, ਉਹਦੀ ਵੀ ਸ਼ੂਟਿੰਗ ਇੱਥੇ ਹੀ ਹੋਈ ਆ, ਜਿਹਦੇ ਵਿੱਚ ਸੰਜੇ ਦੱਤ ਤੇ ਅਜੇ ਦੇਵਗਨ ਇੱਥੇ ਸ਼ੂਟਿੰਗ ਕਰਕੇ ਗਏ ਆ ਇਸ ਜਗ੍ਹਾ ਤੇ। ਤੇ ਕਈ ਗਾਣਿਆਂ ਦੀ ਵੀ ਸ਼ੂਟਿੰਗ ਇਸ ਜਗ੍ਹਾ ਤੇ ਹੋ ਚੁੱਕੀ ਆ। ਇਹ ਆ ਇਹ ਹੁਣ ਕਿਲ੍ਹੇ ਦੀ ਇਹ ਬੈਕ ਸਾਈਡ ਆ, ਇਹ ਸਾਰਾ ਬਾਹਰੀ ਦਾ ਦਾਇਰਾ ਏ ਤੇ ਜਦੋਂ ਇੱਥੇ ਸੈਲਾਨੀ ਆਉਂਦੇ ਆ ਤਾਂ ਘੁੰਮ ਕੇ ਜਾਂਦੇ ਆ ਜੀ। ਤੇ ਹੁਣ ਤੁਹਾਨੂੰ ਮੈਂ ਦਿਖਾਊਂਗਾ ਇਸ ਤੋਂ ਅਗਲਾ ਭਾਗ, ਸੋ ਵੀਡੀਓ ਨਾਲ ਬਣੇ ਰਹੋ। ਮੈਂ ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਇਹਦੀ ਇੱਕ ਇੱਕ ਦੀਵਾਰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਜੋ ਉਹਨਾਂ ਸਮਿਆਂ ਦੀ ਬਣੀ ਹੋਈ ਆ, ਜਦੋਂ ਕੋਈ ਸੀਮਟ ਨਹੀਂ ਸੀ ਹੁੰਦਾ। ਇਹ ਇੱਟ, ਚੂਨਾ ਤੇ ਪੱਥਰ ਦਾ ਬੁਰਾਦਾ, ਬਰੀਕ ਜੀਰਾ ਬਜਰੀ ਜਿਹਨੂੰ ਕਹਿੰਦੇ ਆ, ਇਹ ਉਹਦੇ ਦੁਆਰਾ ਹੀ ਬਣਾਈ ਗਈ ਆ। ਤੇ ਇਹ ਸਾਈਡ ਪਰ ਇਹ ਖੂਹ ਵੀ ਸੀ ਤੇ ਇੱਕ ਖੂਹ ਵੀ ਤੁਹਾਨੂੰ ਦਿਖਾਣਾ ਮੈਂ। ਤੇ ਆਹ ਅੱਗੇ ਆ ਗਿਆ ਜੀ ਸਦਨਖਾਨਾ। ਆਹ ਦੇਖੋ, ਇਹਦੀ ਰਿਪੇਅਰ ਚੱਲ ਰਹੀ ਹੈ ਇਸ ਵਕਤ। ਜਦੋਂ ਅਸੀਂ ਗਏ ਇਹਦੀ ਰਿਪੇਅਰ ਚੱਲ ਰਹੀ ਚੱਲ ਰਹੀ ਸੀ ਜੀ।
ਇਹ ਤਿਆਰ ਹੋ ਰਿਹਾ ਹਾਲੇ ਫਿਰ ਦੁਬਾਰਾ।
ਆਹ ਦੇਖੋ, ਤੇ ਇਹ ਵੀ ਮੈਂ ਤੁਹਾਨੂੰ ਅੰਦਰੋਂ ਦਿਖਾਊਂਗਾ, ਬਹੁਤ ਡਰਾਵਣਾ ਹੈ ਜੀ। ਸ਼੍ਰੀ ਭਗਵੰਤ ਮਾਨ ਸਾਹਿਬ ਨੇ ਇਹਦਾ ਨੀਂਹ ਪੱਥਰ ਰੱਖਿਆ, ਇਹਦਾ ਜਿਹੜਾ ਸਦਰਖਾਨਾ ਮੁਬਾਰਕ ਪਟਿਆਲਾ, ਕਿਲ੍ਹਾ ਮੁਬਾਰਕ ਪਟਿਆਲਾ, ਸਦਰਖਾਨਾ ਕਿਲ੍ਹਾ ਮੁਬਾਰਕ ਪਟਿਆਲਾ, ਇਹਦਾ ਭਗਵੰਤ ਮਾਨ ਸਾਹਿਬ ਨੇ ਰਿਪੇਅਰ ਸ਼ੁਰੂ ਕਰਵਾਈ ਆ। ਇਹ ਸਰਕਾਰ ਦੇ ਅੰਡਰ ਹੈ ਜੀ। ਤੇ ਇਸ ਕਿਲ੍ਹਾ ਮੁਬਾਰਕ ਦੇ ਅੰਦਰ ਇੱਕ ਹੋਟਲ ਵੀ ਆ ਫਾਈਵ ਸਟਾਰ, ਤੇ ਉਹਦੇ ਵੀ ਬਾਹਰੋਂ ਦਰਸ਼ਨ ਕਰਵਾਵਾਂਗਾ ਤੁਹਾਨੂੰ। ਇਹਨਾਂ ਚੀਜ਼ਾਂ ਦੇ ਤਾਂ ਅਸੀਂ ਜਿੱਦਾਂ ਸਦਰਖਾਨੇ ਦੇ ਤਾਂ ਅੰਦਰ ਜਾ ਕੇ ਅਸੀਂ ਵੀਡੀਓ ਬਣਾ ਲਈ, ਲੇਕਿਨ ਜਿਹੜਾ ਕਿਲ੍ਹਾ ਮੁਬਾਰਕ ਹੈ ਉਹਦੇ ਅੰਦਰ ਨਹੀਂ ਜਾਣ ਦਿੱਤਾ ਗਿਆ ਸੀ। ਦੱਸਿਆ ਜਾਂਦਾ ਕਿ ਕਿਲ੍ਹਾ ਮੁਬਾਰਕ ਦੇ ਅੰਦਰ ਇੱਕ ਜੋਤ ਜਲ ਰਹੀ ਆ, ਉਹਦੇ ਵੀ ਦਰਸ਼ਨ ਨਹੀਂ ਹੋਏ, ਅੰਦਰ ਨਹੀਂ ਸੀ ਜਾਣ ਦਿੰਦੇ। ਆਹ ਦੇਖੋ ਦੋਸਤੋ, ਆਹ ਉਹ ਸੁਰੰਗਾਂ, ਇਹਨਾਂ ਦੇ ਅੰਦਰ ਮੈਂ ਹੁਣ ਤੁਹਾਨੂੰ ਆਵਾਜ਼ ਸੁਣਾਉਂਦਾ ਇਹਨਾਂ ਦੀ। ਇਹਨਾਂ ਦੇ ਅੰਦਰ ਬਹੁਤ ਖਤਰਨਾਕ ਜਾਨਵਰਾਂ ਦੀਆਂ ਆਵਾਜ਼ਾਂ ਆਉਂਦੀਆਂ ਸੀ, ਜਿੱਦਾਂ ਕਬੂਤਰ, ਚੂਹੇ ਤੇ ਹੋਰ ਵੀ, ਜਾਣੀ ਕਿ ਇਕੱਠੀਆਂ ਆਵਾਜ਼ਾਂ ਬੜੀਆਂ ਡਰਾਵਣੀਆਂ ਮਹਿਸੂਸ ਹੋ ਰਹੀਆਂ ਸਨ ਜਦੋਂ ਅਸੀਂ ਇੱਥੇ ਆਏ ਆ। ਤੇ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਇਹਦੇ ਅੰਦਰ ਦੇ ਵੀ ਦਰਸ਼ਨ ਕਰਵਾਉਂਗਾ। ਉਹ ਦੇਖੋ, ਉਹ ਮੁੰਡੇ ਅੰਦਰ ਗਏ ਤੇ ਇਹ ਪੰਜ ਰਸਤੇ ਬਣੇ ਹੋਏ ਆ, ਇਹਨਾਂ ਨੂੰ ਭੋਰੇ ਕਹਿ ਸਕਦੇ ਆ, ਸੁਰੰਗਾਂ ਕਹਿ ਸਕਦੇ ਆ। ਇਹਨਾਂ ਦੇ ਵਿੱਚੋਂ ਹੋ ਕੇ ਰਸਤੇ ਪਟਿਆਲੇ ਤੋਂ ਬਾਹਰ ਨਿਕਲਦੇ ਹੁੰਦੇ ਸੀ, ਜਿਹੜੇ ਅੱਜ ਦੇ ਸਮੇਂ 'ਚ ਬੰਦ ਹੋ ਚੁੱਕੇ ਆ। ਦੇਖ ਲਓ, ਆਹ ਦੇਖੋ ਜੀ, ਦੇਖੋ ਆਵਾਜ਼ਾਂ, ਸ਼ਾਇਦ ਤੁਹਾਨੂੰ ਆਵਾਜ਼ਾਂ ਸੁਣਾਈ ਦੇ ਰਹੀਆਂ ਹੋਣਗੀਆਂ।
ਚੂਹੇ ਹੋਣੇ ਚੂਹੇ।
ਤੇ ਅੰਦਰ ਹਨੇਰਾ ਹੀ ਹਨੇਰਾ। ਉਹ ਦੇਖੋ ਜੀ ਅੰਦਰ ਇੱਕ ਪੰਛੀ, ਪਰਿੰਦੇ ਜਿਨ੍ਹਾਂ ਨੇ ਆਪਣੇ ਆਸ਼ੀਆਨੇ ਇਹਨਾਂ ਸੁਰੰਗਾਂ ਦੇ ਵਿੱਚ ਹੁਣ ਬਣਾ ਲਏ ਆ। ਸੋ ਆਜੋ ਹੁਣ ਤੁਹਾਨੂੰ ਇਸ ਸਦਰਖਾਨੇ ਦੇ ਅੰਦਰ ਦੇ ਦਰਸ਼ਨ ਕਰਵਾਉਂਦੇ ਆ ਜੀ। ਬਹੁਤ ਹਾਈਟ ਤੇ ਇਹਦੀ ਛੱਤ ਆ ਤੇ ਆ ਸਾਰਾ ਹੀ ਇਹ ਚੂਨਾ ਤੇ ਪੱਥਰ ਨਾਲ ਬਣਾਇਆ ਗਿਆ, ਕਿਉਂਕਿ ਸੀਮਟ ਉਸ ਵਕਤ ਨਹੀਂ ਹੁੰਦੇ ਸੀ। ਲੱਕੜ ਦੇਖੋ ਦੋਸਤੋ ਕਿੰਨੀ ਮਜ਼ਬੂਤ ਹੈ ਕਿ ਅੱਜ ਵੀ ਉਸੇ ਤਰ੍ਹਾਂ ਪਈ ਹੈ। ਤੇ ਆਹ ਦੇਖੋ ਇਹਦਾ ਅੰਦਰਲਾ ਦ੍ਰਿਸ਼, ਅੰਦਰਲਾ ਮਾਹੌਲ ਕੁਝ ਇਸ ਤਰ੍ਹਾਂ ਹੈ। ਉੱਪਰ ਇਹਦੇ ਵੱਡੇ ਵੱਡੇ ਸਤੀਰ ਪਾਏ ਹੋਏ ਆ ਤੇ ਬਾਲੇ ਬਾਲਿਆਂ ਦੀ ਛੱਤ ਹੈ। ਤੇ ਆਹ ਦੇਖੋ ਆਰਚਾਂ, ਜਿਨ੍ਹਾਂ ਨੂੰ ਆਪਾਂ ਡਾਟਾਂ ਕਹਿੰਦੇ ਆ, ਲੱਗੀਆਂ ਹੋਈਆਂ ਜੀ। ਦੇਖੋ ਅੱਜ ਵੀ ਇੱਥੇ ਸ਼ੂਟਿੰਗਾਂ ਲਈ ਬੁੱਕ ਕੀਤਾ ਜਾਂਦਾ ਇਹਨੂੰ। ਇੱਥੇ ਸ਼ੂਟਿੰਗਾਂ ਹੁੰਦੀਆਂ ਕਿਲ੍ਹੇ 'ਤੇ ਵੀ ਤੇ ਸਦਰਖਾਨੇ 'ਚ ਵੀ। ਤੇ ਅੱਗੇ ਜਾ ਕੇ ਮੈਂ ਤੁਹਾਨੂੰ ਇੱਕ ਫਾਈਵ ਸਟਾਰ ਹੋਟਲ ਵੀ ਦਿਖਾਊਂਗਾ, ਜਿਹੜਾ ਏਸੀ ਕਿਲ੍ਹਾ ਮੁਬਾਰਕ ਦੇ ਵਿੱਚ ਬਣਾਇਆ ਗਿਆ। ਤੇ ਆਹ ਬਣਾਈ ਹੋਈ ਹੈ ਚਿਮਨੀ ਜੀ ਅੱਗ ਬਾਲਣ ਲਈ। ਉਹਨਾਂ ਸਮਿਆਂ ਦੇ ਵਿੱਚ ਇਸ ਵਿੱਚ ਅੱਗ ਬਾਲ ਕੇ ਸੇਕਿਆ ਜਾਂਦਾ ਹੋਵੇਗਾ। ਸੋ ਦੇਖੋ, ਸਾਰਾ ਜੋ ਵੀ ਤੁਸੀਂ ਦ੍ਰਿਸ਼ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਓਰੀਜਨਲ ਉਸ ਸਮੇਂ ਦਾ ਹੀ ਬਣਿਆ ਹੋਇਆ। ਇਹਦੇ ਵਿੱਚ ਮਤਲਬ ਕੁਝ ਵੀ ਐਡ ਨਹੀਂ ਕੀਤਾ ਗਿਆ। ਦੇਖੋ, ਸਾਰੀ ਡਿਜ਼ਾਈਨਿੰਗ, ਇੱਕ ਇੱਕ ਚੀਜ਼ ਸਮੇਂ ਦੀ ਵਿਰਾਸਤ ਸੰਭਾਲ ਕੇ ਰੱਖੀ ਗਈ ਆ। ਤੇ ਦੇਖੋ ਪਿੱਲਰ, ਪਿੱਲਰਾਂ ਤੇ ਖੜਾ ਜੀ ਸਾਰਾ ਇਹ।
ਬਾਲਣ ਹੈ ਜੀ।
ਤੇ ਆ ਦੇਖੋ, ਬਹੁਤ ਖੁੱਲਾ ਹਾਲ ਹੈ ਅੰਦਰ ਤੇ। ਤੇ ਆ ਦਰਵਾਜ਼ੇ ਆ ਇਹਦੇ। ਹੁਣ ਅਸੀਂ ਆ ਗਏ ਬਾਹਰ ਤੇ ਇਸ ਤੋਂ ਬਾਅਦ ਆ ਅਸੀਂ ਗਏ ਜੀ ਇੱਧਰ। ਇਹ ਆ ਖੂਹ। ਉਸ ਸਮੇਂ ਇਸ ਵਿੱਚ ਪਾਣੀ ਇਸ ਖੂਹ ਚੋਂ ਹੀ ਵਰਤਿਆ ਜਾਂਦਾ ਸੀ, ਜਿਹੜਾ ਪਸ਼ੂਆਂ ਲਈ ਵੀ ਇਨਸਾਨਾਂ ਲਈ ਵੀ ਇਸੇ ਖੂਹ ਚੋਂ ਪਾਣੀ ਵਰਤਿਆ ਜਾਂਦਾ ਸੀ। ਆ ਦੇਖੋ ਜੀ, ਤੇ ਹੁਣ ਇਸ ਸਦਰਖਾਨੇ ਦੀ ਰਿਪੇਅਰ ਚੱਲ ਰਹੀ ਹੈ। ਦੇਖੋ ਜੀ, ਉੱਪਰ ਨੂੰ ਦੇਖੋ, ਉਹ ਹੈ ਇਹਦਾ ਉੱਪਰ ਲਾਸਟ ਜਿਹੜਾ ਸਿਰਾ ਏ। ਤੇ ਇਸ ਖੂਹ ਦੇ ਆਲੇ ਦੁਆਲੇ ਵੀ ਇਹ ਪਾਣੀ ਭਰਨ ਲਈ ਇਹ ਤਿੰਨ ਰਸਤੇ ਆ ਜੀ, ਤਿੰਨ ਦਰਵਾਜ਼ੇ ਇਹਨੂੰ ਦਿੱਤੇ ਗਏ ਆ ਇਸੀ ਸਦਰਖਾਨੇ ਦੇ ਵਿੱਚੋਂ ਹੀ। ਦੇਖੋ ਜੀ, ਜਿਹਨੂੰ ਆਪਾਂ ਸਰਹੰਦੀ ਇੱਟ ਕਹਿ ਦਿੰਦੇ ਸੀ, ਛੋਟੀ ਇੱਟ ਦਾ ਬਣਿਆ ਹੋਇਆ ਸਾਰਾ ਹੀ। ਦੇਖੋ, ਸੋ ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਪਸੰਦ ਜ਼ਰੂਰ ਆਏਗੀ। ਤੇ ਇੱਕ ਦਰਵਾਜ਼ਾ ਆਏ ਤੇ ਇੱਕ ਉਹ ਸਾਹਮਣੇ ਤੁਹਾਨੂੰ ਮੈਂ ਦਿਖਾਉਂਦਾ, ਇਹ ਆ ਉੱਪਰ ਜਾਣ ਲਈ, ਖੂਹ ਦੇ ਉੱਪਰਲੇ ਸਿਰੇ ਤੇ ਜਾਣ ਲਈ ਸੀੜ੍ਹੀ। ਤੇ ਆਹ ਹੁਣ ਬੰਦ ਕਰ ਦਿੱਤਾ ਜੀ ਇੱਧਰ ਵਾਲਾ ਦਰਵਾਜ਼ਾ ਉਹਨਾਂ ਨੇ ਇੱਟਾਂ ਲਾ ਕੇ। ਆਹ ਦੇਖੋ ਜੀ, ਆਹ ਉੱਪਰ ਜਾਣ ਲਈ ਰਸਤਾ ਸੀ ਦੋਸਤੋ। ਸੋ ਦੇਖੋ ਜੀ, ਇਹ ਅੱਗੇ ਜਾ ਕੇ ਬੰਦ ਸੀ, ਇਸ ਲਈ ਅਸੀਂ ਉੱਪਰ ਨਹੀਂ ਜਾ ਸਕਦੇ ਸੀ ਕਿਉਂਕਿ ਉਹਦੇ ਪੈੜ ਬਣੀ ਹੋਈ ਸੀ। ਤੇ ਆਹ ਦੇਖੋ, ਬਿਨਾਂ ਸਰੀਏ ਤੋਂ ਉਸ ਵਕਤ ਛੱਤਾਂ ਪਾਈਆਂ ਜਾਂਦੀਆਂ ਸੀ, ਡਾਟਾਂ ਦੇ ਸਹਾਰੇ ਖੜਾ, ਇੱਟਾਂ ਦੇ ਸਹਾਰੇ। ਤੇ ਆਹ ਸਾਡਾ ਕਰਨ ਮੇਰੇ ਨਾਲ ਸੀ, ਇਹ ਮੈਨੂੰ ਦਿਖਾ ਕੇ ਲਿਆਇਆ ਸਾਰਾ, ਕਿਉਂਕਿ ਮੈਨੂੰ ਤਾਂ ਇਹਦਾ ਨਹੀਂ ਪਤਾ ਸੀ, ਮੈਂ ਨਹੀਂ ਗਿਆ ਸੀ ਪਹਿਲਾਂ ਕਦੇ ਇੱਥੇ। ਤੇ ਆਹ ਦੇਖੋ ਜੀ, ਉੱਪਰ ਡਿਜ਼ਾਈਨਿੰਗ ਕਰੀ ਤੇ ਆਹ ਪੈੜਾਂ ਬਣੀਆਂ ਹੋਈਆਂ, ਹੁਣ ਇੱਥੇ ਰਿਪੇਅਰ ਦਾ ਕੰਮ ਚੱਲ ਰਿਹਾ। ਤੇ ਆਹ ਆ ਗਿਆ ਜੀ ਹੁਣ ਬਾਹਰਲਾ ਹਿੱਸਾ। ਦੇਖੋ ਕਿੰਨਾ ਖੂਬਸੂਰਤ ਦ੍ਰਿਸ਼ ਆ, ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ, ਸਿਰਫ ਇੱਕ ਰੰਗ ਦੀ ਕਮੀ ਹੈ ਜੋ ਬਹੁਤ ਜਲਦ ਉਹ ਵੀ ਹੋ ਜਾਣੀ ਹੈ, ਕਿਉਂਕਿ ਇਹਦਾ ਹੁਣ ਕੰਮ ਚੱਲ ਰਿਹਾ ਜੀ।
ਤੇ ਆਹ ਸਾਈਡ ਪਰ ਆ ਦੋਸਤੋ, ਆਹ ਸਾਰੀ ਹੋਟਲ ਦੀ ਜਗ੍ਹਾ, ਇਹ ਹੋਟਲ ਹੈ। ਤੇ ਆਹ ਦੇਖੋ, ਆਹ ਉਸੇ ਵਕਤ ਦੇ ਪਿੱਲਰ ਤੇ ਆਹ ਦਰਖਤ, ਇਹ ਉਹ ਉਸ ਵਕਤ ਦੇ ਦਰਖਤ ਹੈ ਦੋਸਤੋ, ਪੇੜ ਆ, ਬੋਹੜ ਆ, ਜਿਨ੍ਹਾਂ ਥੱਲੇ ਬੈਠ ਕੇ ਕਦੇ ਰਾਜਾ ਸਾਹਿਬ ਨੇ ਤੇ ਰਾਣੀਆਂ ਨੇ ਪਤਾ ਨਹੀਂ ਕਿੰਨੇ ਕੁ ਆਪਣੇ ਸੁਪਨੇ ਸੰਜੋਏ ਹੋਣੇ, ਕਿੰਨੀਆਂ ਕੁ ਪਿਆਰ ਭਰੀਆਂ ਗੱਲਾਂ ਬਾਤਾਂ ਕਰੀਆਂ ਹੋਣੀਆਂ। ਤੇ ਆਹ ਖਿੜਕੀਆਂ ਜਿਨ੍ਹਾਂ ਵਿੱਚੋਂ ਰਾਣੀਆਂ ਰਾਜੇ ਦੇ ਆਉਣ ਦਾ ਰਸਤਾ ਉਡੀਕਦੀਆਂ ਰਹਿੰਦੀਆਂ ਸਨ। ਦੇਖੋ ਜੀ, ਅਮੀਰ ਪੰਜਾਬ ਦੀ ਅਮੀਰ ਰਿਆਸਤ ਦੀ ਅਮੀਰ ਵਿਰਾਸਤ ਆ ਇਹ। ਆਹ ਸਾਈਡ ਆ ਜਿਹੜੀ ਤੁਸੀਂ ਦੇਖ ਰਹੇ ਹੋ, ਸੱਜੀ ਸਾਈਡ, ਇਹ ਹੁਣ ਹੋਟਲ ਬਣ ਚੁੱਕਿਆ ਜੀ।
ਉਸ ਟਾਈਮ ਹੁਣ ਉਰੇ ਗੱਡੀਆਂ ਚੱਲਦੀਆਂ, ਉਸ ਟਾਈਮ ਉਰੇ ਰੱਥ ਚੱਲਦੇ ਤੇ ਘੋੜਿਆਂ ਵਾਲੇ ਟਾਂਗੇ ਘੋੜੇ।
ਫਾਈਵ ਸਟਾਰ ਹੋਟਲ ਹੈ ਜੀ ਇਹ। ਆ ਦੇਖੋ ਗੱਡੀਆਂ ਖੜੀਆਂ, ਜਿਹੜੇ ਇਹਨਾਂ ਦੇ ਹੋਟਲ ਦੇ ਵਿੱਚ ਆਏ ਹੋਏ ਆ ਜੀ ਲੋਕ ਉਹਨਾਂ ਦੀਆਂ।
ਇੱਧਰ ਹੋ ਜਾ।
ਤੇ ਮੈਂ ਤੁਹਾਨੂੰ ਉਹ ਵੀ ਦਿਖਾਉਂਦਾ, ਵੀਡੀਓ ਨਾਲ ਬਣੇ ਰਹੋ, ਕਿ ਜਿੱਥੇ ਉਹ ਜੋਤ ਚੱਲ ਰਹੀ ਆ ਅੱਜ ਵੀ,
ਨੀਂਦਰ।
ਜਿਸ ਜੋਤ ਦੀ ਹੋਂਦ ਪਰ ਪਟਿਆਲਾ ਖੜਾ ਕਹਿੰਦੇ।
ਹੋਟਲ ਵੀ ਕੈਪਟਨ ਅਮਰਿੰਦਰ ਸਿੰਘ ਨੇ
ਹਾਂ, ਉਹਨੇ ਤਿਆਰ ਕਰਾਇਆ।
ਹੈ।
ਤਾਂ ਦੱਸ ਦੱਸਿਆ ਜਾ ਰਿਹਾ ਕਿ ਇਤਿਹਾਸ ਵਿੱਚ ਇਹ ਦੱਸਿਆ ਗਿਆ ਤੇ ਹੁਣ ਵੀ
ਟਾਂਗੇ ਤਿਆਰ ਕਰਾਇਆ ਸੀ। ਉਹਨੂੰ ਲਾਲ ਕਿਤਾਬ ਚੜਾ ਜੋ ਵੀ ਆਉਂਦੇ ਪਟਿਆਲੇ, ਜਿੰਨੇ ਲੋਕੀ ਵੱਡੇ ਤੋਂ ਵੱਡੇ।
ਹੂੰ
ਉਹ ਜਿਹੜੀ ਸ਼ਰਤ ਆ ਅੱਜ ਵੀ ਬਰਕਰਾਰ ਆ ਕਿ ਜਦ ਤੱਕ ਉਹ ਜੋਤ ਚੱਲਦੀ ਰਹੂਗੀ ਉਦੋਂ ਤੱਕ ਪਟਿਆਲੇ ਦੀ ਹੋਂਦ ਆ।
ਬਸ ਹੁਣ ਤਾਂ ਹੋ ਗਿਆ ਜੀ।
ਕਹਿੰਦੇ ਜਿਸ ਦਿਨ ਉਹ ਜੋਤ ਬੁਝ ਗਈ, ਪਟਿਆਲਾ ਅੱਗ ਨਾਲ ਜਾਂ ਪਾਣੀ ਨਾਲ ਇਹਦੀ ਜਿਹੜੀ ਹੋਂਦ ਆ ਉਹ ਖਤਮ ਹੋ ਜਾਊਗੀ। ਆਹ ਏ ਦੋਸਤੋ ਜਿਹੜਾ ਫਾਈਵ ਸਟਾਰ ਹੋਟਲ ਬਣਿਆ ਕਿਲ੍ਹਾ ਮੁਬਾਰਕ ਦੇ ਅੰਦਰ। ਤੇ ਦੇਖੋ ਜੀ, ਇਹਦੇ ਅੰਦਰ ਆ ਫਾਈਵ ਸਟਾਰ ਹੋਟਲ। ਤੇ ਜਦੋਂ ਸ਼ੂਟਿੰਗ ਕਰਨ ਆਉਂਦੇ ਆ ਜਾਂ ਸੈਲਾਨੀ ਆਉਂਦੇ ਆ, ਇੱਥੇ ਖਾਣਾ ਛਕਦੇ ਆ। ਤੇ ਆਹ ਏ ਦੋਸਤੋ, ਇਹ ਬਾਹਰਲਾ ਹਿੱਸਾ ਏ ਜਿਸ ਜਗ੍ਹਾ ਦੇ ਅੰਦਰ ਉਹ ਜੋਤ ਚੱਲ ਰਹੀ ਹੈ। ਇਹਦੇ ਅੰਦਰ ਜਾਣਾ ਸਾਰਿਆਂ ਲਈ ਅਲਾਉਡ ਨਹੀਂ ਹੈ। ਇਹਦੇ ਅੰਦਰ ਸਿਰਫ ਖਾਸ-ਖਾਸ ਬੰਦੇ ਜਾਂ ਜਿਹੜੇ ਇਸ ਰਿਆਸਤ ਦੇ ਵਾਰਸ ਆ ਉਹ ਜਾ ਸਕਦੇ ਆ ਜਾਂ ਸੇਵਾਦਾਰ ਜਾ ਸਕਦੇ ਆ। ਸੋ ਉਮੀਦ ਕਰਦਾ ਕਿ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਐਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਿਓ ਜੀ ਫੋਲੋ।